ਚਲਿਏ ਜੀ ਖਬਰਸਾਰ ਵੱਲ। ਤੁਸੀਂ ਜੁੜੇ ਹੋ ਆਕਾਸ਼ਵਾਣੀ ਪੰਜ ਸੌ ਤੀਹ ਦੇ programme live show with Shammi Bhathal. Gurmukh ਭਾਜੀ, ਪਹਿਲਾਂ ਤਾਂ ਪ੍ਰੋਗਰਾਮ ਦੇ ਵਿੱਚ ਨਿੱਘੀ ਜੀ ਆਇਆਂ ਨੂੰ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਨੂੰ ਤੇ ਸ਼ਮੀ ਭੱਠਲ ਸ਼ੋਅ ਦੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ ਜੀ।
ਜੀ ਆਪਾਂ ਚੱਲੀਏ ਜੀ ਪਹਿਲੀ ਖਬਰ, ਮਰ ਜਾਣਾ ਨਹੀਂ ਟਲਿਆ, ਟਰੰਪ ਨੇ ਲਗਾਇਆ ਕੈਨੇਡਾ ਦੇ ਸਟੀਲ ਤੇ ਐਲੂਮੀਨੀਅਮ ਤੇ ਟੈਰਿਫ। ਹਾਂਜੀ, ਤੇ ਇਸ ਦੇ ਹਿਸਾਬ ਇਸ ਦੇ ਨਾਲ ਕੀ ਅਸਰ ਪਵੇਗਾ, ਤੇ ਕਿਉਂਕਿ ਇਹ ਜਿਹੜਾ ਕਹਿੰਦੇ ਵੀ ਜਿੰਨਾ ਵੀ ਹੈ ਜਿਹੜਾ ਸਟੀਲ ਜਾਂ ਐਲੂਮੀਨੀਅਮ ਆਉਣਾ ਆ ਉਹਦੇ ਤੇ ਹੀ ਜਿਹੜਾ ਆ ਟੈਰਿਫ ਲੱਗਣ ਜਾ ਰਿਹਾ, ਸੋ ਕਿਹੜੀਆਂ ਇਕੋਨਮੀਜ਼ ਨੂੰ ਫਰਕ ਪਵੇਗਾ, ਕੀ ਆਉਣ ਵਾਲੇ ਸਮੇਂ ਦੇ ਵਿੱਚ ਦੇਸ਼ ਜਿਹੜੇ ਵੱਖ-ਵੱਖ ਹੈ ਜਿਨ੍ਹਾਂ ਤੇ ਇਹ ਲਗਾਇਆ ਜਾ ਰਿਹਾ ਮੁਖਾਲਫਤ ਕਰਨਗੇ, ਵਿਰੋਧਤਾ ਕਰਨਗੇ? ਜੀ ਬਾਜੀ।
ਸ਼ਮੀ ਜੀ, ਆਪਾਂ ਕਹਿ ਸਕਦੇ ਹਾਂ ਕਿ ਇੱਕ ਫਰਵਰੀ ਨੂੰ ਜਿਹੜੀ ਮੀਟਿੰਗ ਹੋਈ ਸੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੋਣਾ ਦੀ, ਫੋਨ ਦੇ ਉੱਪਰ ਜਿਹੜੀ ਗੱਲਬਾਤ ਹੋਈ ਸੀ ਡੋਨਾਲਡ ਟਰੰਪ ਹੋਣਾ ਨਾਲ, ਪ੍ਰੈਜ਼ੀਡੈਂਟ ਅਮਰੀਕਾ ਦੇ, ਤਾਂ ਉਹਦੇ ਤੀਹ ਦਿਨ ਦੇ ਪਾਜ ਦੇ ਬਿਲਕੁਲ ਖਿਲਾਫ ਗੱਲ ਜਾਂਦਿਆਂ, ਭਾਵੇਂ ਕਿ ਬੜੀ ਕਮਿਟਮੈਂਟ ਜਿਹੜੀ ਹੋ ਗਈ ਫੋਨ ਦੇ ਉੱਪਰ, ਉਹਦੇ ਤੋਂ ਬਿਲਕੁਲ ਉਲਟਾ ਜਾਂਦਿਆਂ ਕੱਲ੍ਹ ਸੰਡੇ ਨੂੰ ਖਬਰ ਆਈ ਸੀ ਕਿ ਉਹ ਉਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਸੀਗਾ ਕਿ ਮੰਡੇ ਤੋਂ ਉਹ ਟੈਰਿਫ ਜਿਹੜਾ ਸਟੀਲ ਤੇ ਐਲੂਮੀਨੀਅਮ ਵੱਡੀ ਪੱਧਰ ਤੇ ਕੈਨੇਡਾ ਜਿਹੜਾ ਆ ਨਿਰਯਾਤ ਕਰਦਾ ਜੀ, ਭਾਵੇਂ ਕਹਿ ਸਕਦੇ ਚਾਲੀ ਫੀਸਦੀ ਐਲੂਮੀਨੀਅਮ ਦੇ ਜਿਹੜਾ ਸਟੀਲ ਹੈਗਾ ਆ ਉਹ ਕੈਨੇਡਾ ਜਿਹੜਾ ਨਿਰਯਾਤ ਕਰਦਾ ਜੀ ਇਹ ਆਪਾਂ ਕਹਿ ਸਕਦੇ ਹਾਂ ਐਕਸਪੋਰਟ ਆ।
ਜੀ
ਉਹਨਾਂ ਹਾਲਤਾਂ 'ਚ ਉਹਨਾਂ ਨੇ ਕਹਿ ਦਿੱਤਾ ਸੀਗਾ ਕਿ ਇਹਦੇ ਉੱਪਰ ਟੈਰਿਫ ਜਿਹੜਾ ਪੱਚੀ ਫੀਸਦੀ ਜਿਹੜਾ ਆ ਟਰੰਪ ਨੂੰ ਕਹਿ ਦਿੱਤਾ ਸੀ ਕਿ ਲਗਾਇਆ ਜਾਊਗਾ, ਜਿਹੜਾ ਕਿ ਅੱਜ ਉਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕਰ ਦਿੱਤਾ ਆ। ਆ ਕਦੋਂ ਲਾਗੂ ਹੋਣਾ, ਇਫੈਕਟ ਕਦੋਂ ਹੋਣਾ, ਇਹਦੇ ਬਾਰੇ ਅਜੇ ਕਲੀਅਰ ਨਹੀਂ ਹੋ ਸਕਿਆ, ਪਰ ਅੱਜ ਉਹਨਾਂ ਨੇ ਐਗਜ਼ੈਕਟਿਵ ਆਰਡਰ ਸਾਈਨ ਕਰ ਦਿੱਤਾ। ਅਫੀਸ਼ੀਅਲ ਤੌਰ 'ਤੇ ਕੈਨੇਡਾ ਗੌਰਮੈਂਟ ਨੂੰ ਹਾਲੇ ਤੱਕ ਇਹ ਖਬਰ ਨਹੀਂ ਪਹੁੰਚੀ, ਭਾਵੇਂ ਕਿ ਨੋਟੀਫਾਈ ਨਹੀਂ ਕੀਤਾ ਗਿਆ, ਪਰ ਮੁੱਖ ਤੌਰ 'ਤੇ ਇਹਦੇ ਕੀ ਇਫੈਕਟ ਪੈਣਗੇ ਉਹਦੇ ਉੱਪਰ ਅੱਜ ਕੁਛ ਗੱਲਾਂ ਬਾਤਾਂ ਹੋਈਆਂ ਨੇ।
ਹੂੰ
ਡੋਨਾਲਡ ਟਰੰਪ ਉਹਨਾਂ ਨੇ ਜਿਹੜੀਆਂ ਟਿੱਪਣੀਆਂ ਕੀਤੀਆਂ ਨੇ ਉਹ ਸਾਂਝੀਆਂ ਕਰਾਂਗਾ ਆਪਾਂ ਸਰੋਤਿਆਂ ਤੇ ਅਸਰ ਕੀ ਪੈਣੇ ਹੈਗੇ ਆ ਜਿਹੜੇ ਕੈਨੇਡਾ ਵੱਲੋਂ ਖਾਸ ਤੌਰ 'ਤੇ ਪ੍ਰਤੀਕਰਮ ਆ ਰਹੇ ਆ, ਕਿਸ ਤਰ੍ਹਾਂ ਦੇ ਆ ਰਹੇ ਆ ਜੀ। ਪਹਿਲਾਂ ਵਾਂਗੂ ਜਦੋਂ ਐਗਜ਼ੈਕਟਿਵ ਸਾਈਨ ਕੀਤਾ ਗਿਆ ਉਸ ਤੋਂ ਬਾਅਦ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਡੋਨਾਲਡ ਟਰੰਪ ਉਹਨਾਂ ਨੇ ਗੱਲ ਕਹੀ ਹੈ ਕਿ ਆ ਠੀਕ ਆ, ਕੈਨੇਡਾ ਇੱਕ ਵੱਡਾ ਪਾਰਟਨਰ ਦਾ ਬਿਜ਼ਨਸ ਅਲਾਈ ਆ, ਭਾਵੇਂ ਕਿ ਵੀਹ ਬਿਲੀਅਨ ਦਾ ਵਪਾਰ ਹੈਗਾ ਜੀ ਟੈਰਿਫ ਤੇ ਇਕੱਲਾ ਐਲੂਮੀਨੀਅਮ ਦਾ ਹੀ ਤਾਂ ਆਪਾਂ ਕਹਿ ਸਕਦੇ ਹਾਂ।
ਹੂੰ
ਉਹਨਾਂ ਹਾਲਤਾਂ 'ਚ ਉਹਨਾਂ ਨੇ ਕਹੀ ਕਿ ਅਸੀਂ ਜਿਹੜਾ ਆ ਜਿਹੜਾ ਸਾਡਾ ਗੋਲ ਕੀ ਆ ਇਹਦੇ ਉੱਪਰ, ਸਾਡਾ ਗੋਲ ਜਿਹੜਾ ਹੈਗਾ ਕਿ ਅਸੀਂ ਹੋਰ ਹੁਣ ਅਫੋਰਡ ਨਹੀਂ ਕਰ ਸਕਦੇ ਜਿਹੜਾ ਘਾਟਾ ਸਾਨੂੰ ਪੈ ਰਿਹਾ। ਦੁਬਾਰਾ ਉਹਨਾਂ ਨੇ ਗੱਲ ਕਹੀ ਆ, ਤਾਂ ਇਹਦੇ ਨਾਲ ਹੀ ਉਹਨਾਂ ਨੇ ਗੱਲ ਕਹੀ ਕਿ ਸਾਡਾ ਗੋਲ ਕੀ ਹੈ ਇਹ ਟੈਰਿਫ ਲਾਉਣ ਦਾ। ਇਹ ਗੋਲ ਹੈਗਾ ਵੀ ਜਿੰਨੀ ਇੰਡਸਟਰੀ ਹੈਗੀ ਆ ਜਿਹੜੀ ਕੈਨੇਡਾ ਦੀ ਲੈਂਡ ਦੇ ਉੱਪਰ ਅਸੀਂ ਆਪਣੀ ਕੰਟਰੀ 'ਚ ਲਿਆਵਾਂਗੇ, ਆ ਖੁਦ ਅਸੀਂ ਇਹ ਸਾਰੀ ਜਿਹੜੀ ਮੈਨੂਫੈਕਚਰਿੰਗ ਕਰਾਂਗੇ। ਤੇ ਇਹਦੇ ਨਾਲ ਜਿਹੜੇ ਪੱਤਰਕਾਰਾਂ ਦੇ ਸਵਾਲਾਂ ਦੇ ਜਵਾਬ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਸਾਨੂੰ ਲੋੜ ਨਹੀਂ ਹੈਗੀ, ਜਦੋਂ ਅਸੀਂ ਬਣਾਉਣ ਲੱਗੇ ਖੁਦ ਤੇ ਸਾਡੀ ਇੰਡਸਟਰੀ ਉੱਠ ਕੇ ਆ ਗਈ, ਅਸੀਂ ਲੈਣ ਦੀ ਵਾਪਸ, ਤਾਂ ਫਿਰ ਉਹਨਾਂ ਹਾਲਤਾਂ ਸਾਨੂੰ ਕੈਨੇਡਾ ਦੇ ਸਟੀਲ ਤੇ ਐਲੂਮੀਨੀਅਮ ਦੀ ਲੋੜ ਨਹੀਂ। ਪਰ ਟ੍ਰਾਂਜੀਸ਼ਨ ਪੀਰੀਅਡ ਹੁੰਦਾ ਜੀ, ਕਿੰਨੇ ਟਾਈਮ ਉੱਠ ਕੇ ਉੱਧਰ ਜਾਂਦੀ ਆ, ਕਦੋਂ ਉਹ ਪ੍ਰੋਡਿਊਸ ਕਰਨਾ ਸ਼ੁਰੂ ਕਰਦੀ ਆ ਮੈਨੂਫੈਕਚਰਿੰਗ, ਇਹਦੇ ਬਾਰੇ ਉਹਨਾਂ ਨਹੀਂ ਦੱਸਿਆ।
ਤਾਂ ਉਹਨਾਂ ਨਾਲ ਇਹ ਵੀ ਗੱਲ ਕਹੀ ਆ ਕਿ ਇਹਦੇ ਨਾਲ ਜਿਹੜੀ ਮਹਿੰਗਾਈ ਨਹੀਂ ਵਧੂਗੀ, ਭਾਵੇਂ ਕਿ ਅਮਰੀਕਨ ਲੋਕਾਂ ਦੇ ਜਿਹੜੀ ਜੇਬਾਂ 'ਚ ਪੈਸਾ ਪਊਗਾ, ਜ਼ਿਆਦਾ ਜੌਬਾਂ ਕ੍ਰੀਏਟ ਹੋਣਗੀਆਂ ਇੱਥੇ। ਫਿਲਹਾਲ ਜਿਹੜਾ ਚਾਲੀ ਫੀਸਦੀ ਜੇ ਐਲੂਮੀਨੀਅਮ 'ਤੇ ਆਪਾਂ ਕਹਿ ਸਕਦੇ ਹਾਂ ਕਿ ਨਹੀਂ ਜਾਂਦਾ, ਸਟੀਲ ਨਹੀਂ ਜਾਂਦੀ, ਤਾਂ ਇੱਕਦਮ ਜਿਹੜਾ ਬੈਕਡਰਾ ਹੋਣਾ, ਉਹਦੇ ਬਾਰੇ ਉਹਨਾਂ ਕੋਲ ਪਲਾਨ ਨਹੀਂ ਦਿੱਤਾ ਕਿ ਕੀ ਹੋਊਗਾ। ਪਰ ਉਹਨਾਂ ਕਿਹਾ ਕਿ ਇਹਦੇ ਨਾਲ ਅਮਰੀਕਾ ਜਿਹੜਾ ਅਮੀਰ ਹੋ ਜਾਊਗਾ, ਭਾਵ ਹੈ ਕਿ ਜਦੋਂ ਅਸੀਂ ਟੈਰਿਫ ਲਗਾਵਾਂਗੇ, ਇੰਡਸਟਰੀ ਉੱਠ ਕੇ ਸਾਡੇ ਇੱਥੇ ਆ ਜਾਊਗੀ, ਅਮਰੀਕਨ ਲੋਕਾਂ ਨੂੰ ਜੋਬਾਂ ਮਿਲ ਜਾਣਗੀਆਂ, ਤਾਂ ਉਹਨਾਂ ਹਾਲਤਾਂ ਦੇ ਵਿੱਚ ਜਿਹੜਾ ਅਮਰੀਕਾ ਦੁਬਾਰਾ ਗ੍ਰੇਟ ਤੇ ਅਮੀਰ ਹੋਊਗਾ ਜੀ। ਆ ਦੂਜੇ ਪਾਸੇ ਕੈਨੇਡਾ ਨੇ ਪਹਿਲਾਂ ਆਪਾਂ ਕਹਿ ਸਕਦੇ ਹਾਂ ਕਿ ਅਜੇ ਤੱਕ ਅਫੀਸ਼ੀਅਲ ਤੌਰ ਤੇ ਜਿਹੜੀ ਆ ਨੋਟੀਫਾਈ ਨਹੀਂ ਕੀਤਾ ਗਿਆ ਕਿ ਇੰਡਸਟਰੀ ਮਿਨਿਸਟਰ ਫਰੈਂਕੋਇਸ ਫਿਲਿਪ ਨੇ ਇਹ ਗੱਲ ਕਹੀ ਕਿ ਇਹ ਜਿਹੜਾ ਟੈਰਿਫ ਦੀ ਖਬਰ ਆਈ ਹੈ, ਐਗਜ਼ੈਕਟਿਵ ਸਾਈਨ ਕੀਤਾ ਡੋਨਾਲਡ ਟਰੰਪ ਉਹਨਾਂ ਨੇ, ਇਹ ਬਿਲਕੁਲ ਜਿਹੜਾ ਅਨਜਸਟਿਸ ਆ, ਮੁਕੰਮਲ ਤੌਰ ਤੇ ਗਿਆ ਗੈਰ ਨਿਆਂਪੂਰਕ ਹੈਗਾ। ਤਾਂ ਉਹਨਾਂ ਨੇ ਇਹ ਵੀ ਗੱਲ ਕਿ ਅਸੀਂ ਅੰਤਰਰਾਸ਼ਟਰੀ ਜਿਹੜੇ ਐਲਾਈ ਹੈਗੇ ਆ ਆਪਣੇ, ਉਹਨਾਂ ਨਾਲ ਇਹਦੇ ਤੇ ਗੱਲਬਾਤ ਕਰਾਂਗੇ, ਤਾਂ ਕਿਵੇਂ ਅਸੀਂ ਇਹਨੂੰ ਰਿਟੈਲੀਏਟ ਕਰਨਾ। ਡੋਨਾਲਡ ਟਰੰਪ ਉਹਨਾਂ ਨੇ ਅੱਜ ਹੋਰ ਇੱਕ ਅਹਿਮ ਗੱਲ ਕਹਿ ਦਿੱਤੀ ਹੈ ਕਿ ਸਾਡੇ ਖਿਲਾਫ ਕੋਈ ਰਿਟੈਲੀਏਟ ਨਾ ਕਰੇ, ਅਸੀਂ ਇਹ ਐਕਸਪੈਕਟ ਨਹੀਂ ਕਰਦੇ ਕੋਈ ਰਿਟੈਲੀਏਟ ਕਰ ਸਕਦਾ ਸਾਡੇ ਖਿਲਾਫ। ਭਾਵ ਉਹਨਾਂ ਕੈਨੇਡਾ ਨੂੰ ਇਸ਼ਾਰਾ ਦਿੱਤਾ ਕਿ ਸਾਡੇ ਖਿਲਾਫ ਰਿਟੈਲੀਏਟ ਕਰਨ ਦਾ ਕੋਈ ਫਾਇਦਾ ਨਹੀਂ, ਅਸੀਂ ਅਸੀਂ ਪਿੱਗੀ ਬੈਂਕ ਹੈਗੇ ਆ, ਭਾਵ ਹੈ ਕਿ ਸਾਡੇ ਕੋਲ ਸਮਰੱਥਾ ਹੈਗੀ ਆ, ਤਾਂ ਕੋਈ ਵੀ ਸਾਨੂੰ ਜੇ ਉਹਨਾਂ ਨਾਲ ਇਹ ਵੀ ਕਹੇ ਕਿ ਜੇ ਜੇ ਰਿਟੈਲੀਏਟ ਕੀਤਾ ਜਾਂਦਾ, ਭਾਵ ਜਵਾਬੀ ਰੂਪ ਦੇ ਵਿੱਚ ਟੈਰਿਫ ਲਗਾਇਆ ਜਾਂਦਾ, ਤਾਂ ਫਿਰ ਅਸੀਂ ਜਿਹੜਾ ਟੈਰਿਫ ਹੈਗਾ ਅਸੀਂ ਹੋਰ ਵਧਾਵਾਂਗੇ, ਤਾਂ ਇਹ ਜੰਗ ਜਿਹੜੀ ਹੋਰ ਅੱਗੇ ਲੈ ਕੇ ਜਾਵਾਂਗੇ। ਸੋ ਮੁੱਖ ਰੂਪ 'ਚ ਇਹੀ ਗੱਲਾਂ ਬਾਤਾਂ ਹੋਈਆਂ ਨੇ। ਕੈਨੇਡਾ ਦੇ ਵਿੱਚ ਹੁਣ ਤੱਕ ਕਈ ਜਿਹੜੇ ਪ੍ਰਤੀਕਰਮ ਆ ਚੁੱਕੇ ਆ ਜੀ, ਜਿਹੜਾ ਮੈਂ ਇੱਕ ਸਾਂਝਾ ਕਰ ਚੁੱਕਿਆ। ਇੰਡਸਟਰੀ ਮਿਨਿਸਟਰ ਉਹਨਾਂ ਨੇ ਗੱਲ ਕਹੀ ਕਿ ਅਸੀਂ ਮੁਕੰਮਲ ਤੌਰ ਤੇ ਜਿਹੜਾ ਸਟੱਡੀ ਕਰਕੇ ਇਹ ਅੱਗੇ ਜਿਹੜਾ ਜਵਾਬੀ ਕਾਰਵਾਈ ਜਿਹੜੀ ਉਹ ਸਾਂਝੀ ਕਰਾਂਗੇ ਅੱਗੇ ਜਾ ਕੇ। ਪਰ ਇਹਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ ਕਿ ਅੱਜ ਹੀ ਜਿਹੜੇ ਆ ਘੱਟੋ ਘੱਟ ਥਾਊਜ਼ੈਂਡ ਲੋਡ ਜਿਹੜੇ ਹੈਗੇ ਆ ਉਹ ਕੈਂਸਲ ਹੋ ਗਿਆ ਜੀ, ਜਿਹੜੇ ਅਮਰੀਕਾ ਨੂੰ ਜਾਣੇ ਸੀ। ਸੋ ਇਹਦਾ ਪ੍ਰਭਾਵ ਤਾਂ ਦਿਸਣਾ ਸ਼ੁਰੂ ਹੋ ਗਿਆ ਜੀ, ਇੰਡਸਟਰੀ, ਟਰੱਕਿੰਗ ਇੰਡਸਟਰੀ ਦੇ ਵਿੱਚ ਸ਼ੁਰੂ ਹੋ ਗਿਆ, ਮੈਨੂਫੈਕਚਰਿੰਗ ਇੰਡਸਟਰੀ ਸ਼ੁਰੂ ਹੋ ਗਿਆ, ਸਟੀਲ ਦੇ, ਐਲੂਮੀਨੀਅਮ ਦੇ ਵਿੱਚ। ਤਾਂ ਉਹਨਾਂ ਹਾਲਤਾਂ ਜਿਹੜੇ ਹੈਮਿਲਟਨ ਦੇ ਮੇਅਰ ਹੈਗੇ ਆ, ਉਹਨਾਂ ਨੇ ਇਹ ਗੱਲ ਕਹੀ ਕਿ ਥਾਊਜ਼ੈਂਡਸ ਆਫ ਜੋਬ ਜਿਹੜੀਆਂ ਜਾ ਸਕਦੀਆਂ ਨੇ ਉਹਨਾਂ ਹਾਲਤਾਂ ਦੇ ਜੇ ਇਹ ਟੈਰਿਫ ਜਿਹੜਾ ਇਫੈਕਟ ਜਦੋਂ ਹੁੰਦਾ ਆ। ਜਿਹੜੇ ਕੈਥਰੀਨ ਕੋਬਨ ਹੈਗੇ ਆ, ਹੈਡ ਨੇ ਹੈਗੇ ਜੀ ਕੈਨੇਡੀਅਨ ਸਟੀਲ ਐਸੋਸੀਏਸ਼ਨ ਪ੍ਰੋਡਿਊਸਰ ਦੇ, ਉਹਨਾਂ ਨੇ ਵੀ ਇਹ ਗੱਲ ਕਹੀ ਕਿ ਅਠੱਤੀ ਪਰਸੈਂਟ ਜਿਹੜਾ ਲਾਸਟ ਈਅਰ ਪ੍ਰਾਈਸਿਸ ਅਪ ਹੋ ਗਈਆਂ ਸੀ, ਜਿਹਦੀ ਵਜ੍ਹਾ ਕਰਕੇ ਤਾਂ ਇਸ ਸਾਲ ਵੱਡੀ ਜਿਹੜੀ ਇੱਕ ਚਿੰਤਾ ਪ੍ਰਗਟ ਉਹਨਾਂ ਵੀ ਕੀਤੀ ਆ ਤੇ ਉਮੀਦ ਪ੍ਰਗਟ ਕੀਤੀ ਕਿ ਸ਼ਾਇਦ ਇਹਦਾ ਹੱਲ ਕੋਈ ਨਿਕਲ ਆਊਗਾ, ਪਰ ਜਿਹੜਾ ਮੈਨੂੰ ਨਹੀਂ ਲੱਗਦਾ ਕਿ ਫਿਲਹਾਲ ਇਹਨਾਂ ਹਾਲਤਾਂ 'ਚ ਕੋਈ ਹੱਲ ਨਿਕਲਦਾ ਨਜ਼ਰ ਆਉਂਦਾ ਆ। ਸੋ ਕੈਨੇਡਾ ਗੌਰਮੈਂਟ ਨੂੰ ਫੁੱਲੀ ਤੌਰ ਤੇ ਜਿਹੜੇ ਕੈਨੇਡੀਅਨ ਲੋਕ ਆ ਉਹਨਾਂ ਨੂੰ ਇਹਦੇ ਪ੍ਰਤੀ ਹੁਣ ਸਟ੍ਰੈਟਜੀ ਹੀ ਅਪਣਾਉਣੀ ਪੈਣੀ ਆ ਜੀ, ਬਦਲਵੀਂ ਜਿਹੜੀ ਹੈ ਕਿਸ ਤਰ੍ਹਾਂ ਅਪਣਾਈ ਜਾਵੇ, ਕਿਉਂਕਿ ਫਿਲਹਾਲ ਬਦਲ ਇੰਨਾ ਵੱਡਾ ਨਹੀਂ ਰੱਖਿਆ। ਅਸੀਂ ਕਹਿ ਸਕਦੇ ਹਾਂ ਕਿ ਇੰਨਾ ਪ੍ਰੋਡਿਊਸ ਜੇ ਹੋ ਰਿਹਾ ਸੀ ਚਾਲੀ ਫੀਸਦੀ, ਅਸੀਂ ਪੰਜਾਹ ਫੀਸਦੀ ਜਿਹੜਾ ਐਕਸਪੋਰਟ ਕਰ ਰਹੇ ਹਾਂ ਇਕੱਲਾ ਯੂ ਐਸ ਏ ਨੂੰ, ਤਾਂ ਇੱਕਦਮ ਜਦੋਂ ਬੰਦ ਹੋਊਗਾ ਤਾਂ ਉਹਦਾ ਅਸਰ ਅਮਰੀਕਾ 'ਤੇ ਕੀ ਪੈਂਦਾ, ਪਰ ਕੈਨੇਡਾ ਦੇ ਉੱਪਰ ਸਿੱਧੇ ਤੌਰ 'ਤੇ ਅਸਰ ਦਿਖਾਈ ਦੇ ਰਿਹਾ ਕਿ ਹਜ਼ਾਰਾਂ ਜੌਬਾਂ ਜਾਣਗੀਆਂ ਜੀ ਇੰਡਸਟਰੀ, ਟਰੱਕਿੰਗ ਇੰਡਸਟਰੀ ਦੇ ਵਿੱਚ, ਤੇ ਨਾਲ ਨਾਲ ਜਿਹੜੀ ਆ ਇਹ ਇੰਡਸਟਰੀ ਜਿਹੜੀ ਆ ਮੁੱਖ ਤੌਰ ਤੇ ਦੋਵਾਂ ਖੇਤਰਾਂ 'ਚ ਹੈਗੀ ਆ ਜੀ। ਜੀ।
ਭਾਜੀ, ਆਪਾਂ ਟੈਰਿਫ ਦੀ ਗੱਲ ਕੀਤੀ, ਜਿੱਦੀਆਂ ਲੱਗਾ ਆਲੇ ਦੁਆਲੇ ਤੋਂ ਵਿਰੋਧਤਾ ਵੀ ਸ਼ੁਰੂ ਹੋ ਚੁੱਕੀ ਹੈ ਤੇ ਨਾਲ ਦੀ ਨਾਲ ਜਿਹੜਾ ਸਾਡੇ ਪ੍ਰਧਾਨ ਮੰਤਰੀ ਹੈ ਟਰੂਡੋ, ਉਹ ਪੈਰਿਸ ਦੇ ਵਿੱਚ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਉੱਤੇ ਜਿਹੜਾ ਸਮਾਰੋਹ ਹੋ ਰਿਹਾ, ਉਹਦੇ ਤੇ ਭਾਗ ਲੈਣ ਵਾਸਤੇ ਉੱਥੇ ਪਹੁੰਚੇ ਹੋਏ ਨੇ। ਉੱਥੇ ਰਾਤਰੀ ਭੋਜਨ ਵੀ ਹੋਇਆ, ਜਿਹਨੂੰ ਫਰਾਂਸ ਦੇ ਰਾਸ਼ਟਰਪਤੀ, ਹਾਂਜੀ, ਉਹਨਾਂ ਨੇ ਮੇਜ਼ਬਾਨੀ ਕੀਤੀ ਤੇ ਉੱਥੇ ਵੀ ਪੱਤਰਕਾਰਾਂ ਨੇ ਜਦੋਂ ਉਹਨਾਂ ਤੋਂ ਇਹਨਾਂ ਟੈਰਿਫ ਬਾਬਤ ਵੀ ਪੁੱਛਿਆ ਤਾਂ ਕਹਿੰਦੇ ਵੀ ਉਹਨਾਂ ਨੇ ਇਹ ਜਿਹੜਾ ਗੱਲ ਹੈ ਜਿਹੜੀ ਉਹ ਟਾਲਮਟੋਲ ਕਰ ਦਿੱਤੀ, ਇਹਦੇ ਤੇ ਕੋਈ ਸਪਸ਼ਟੀਕਰਨ ਨਹੀਂ ਦਿੱਤਾ। ਜੀ ਭਾਜੀ।
ਜੀ ਬਿਲਕੁਲ, ਏ ਆਈ ਤੇ ਗੱਲ ਕਰਾਂਗੇ ਤੇ ਨਾਲ ਪ੍ਰਧਾਨ ਮੰਤਰੀ ਉਹਨਾਂ ਕੀ ਇਸ਼ਾਰਾ ਕੀਤਾ ਉੱਥੇ, ਉਹਦੇ ਤੇ ਮੈਂ ਗੱਲਬਾਤ ਜ਼ਰੂਰ ਸਾਂਝੀ ਕਰਾਂਗਾ ਆਪਣੇ ਸਰੋਤਿਆਂ ਨਾਲ ਕਿ ਪੈਰਿਸ ਦੇ ਵਿੱਚ ਜਿਹੜੀ ਏ ਆਈ ਦੇ ਉੱਤੇ ਸਮਿਟ ਚੱਲ ਰਹੀ ਦਾ ਮੁੱਖ ਮਕਸਦ ਕੀ ਸੀਗਾ ਜੀ।
ਜੀ।
ਦਰਅਸਲ ਏ ਆਈ ਨੇ ਹੁਣ ਲਾਈਫ ਬਦਲ ਕੇ ਰੱਖ ਦਿੱਤੀ ਆ। ਜਿੰਨੇ ਵੀ ਖਾਸ ਤੌਰ ਡੀਪ ਸੀਕ ਦੀ ਜਿਹੜੀ ਗੱਲਬਾਤ ਚਾਈਨਾ ਤੋਂ ਚੱਲੀ ਆ ਜੀ, ਤਾਂ ਇਹਦੇ ਨਾਲ ਨਾਲ ਜਿੰਨੀ ਵੀ ਏ ਆਈ ਦੀ ਟੈਕਨੋਲੋਜੀ ਨੇ ਲਾਈਫ ਨੂੰ ਜਿਹੜਾ ਅੱਗੇ ਆਪਾਂ ਕਹਿ ਸਕਦੇ ਹਾਂ ਇਹਦੀ ਬਿਹਤਰ ਤੌਰ 'ਤੇ ਸਹਾਈ ਹੋਵੇ, ਪਾਰਦਰਸ਼ਤਾ ਜ਼ਿੰਮੇਵਾਰੀ ਦੇ ਨਾਲ ਇਹਦਾ ਕਿਵੇਂ ਮਨੁੱਖੀ ਜਿਹੜਾ ਲਾਈਫ ਹੈ ਉਹਦੇ ਵਾਸਤੇ ਕਿਵੇਂ ਸਹਾਈ ਹੋ ਸਕਦੀ ਹੈ, ਇਹਦੇ ਉੱਪਰ ਜਿਹੜੀ ਆ ਏ ਆਈ ਦੇ ਉੱਪਰ ਸਮਿਟ ਰੱਖੀ ਗਈ ਸੀ ਫਰਾਂਸ ਦੇ ਉੱਪਰ। ਅੱਜ ਪ੍ਰਧਾਨ ਮੰਤਰੀ ਹੁਣਾਂ ਉੱਥੇ ਸੰਬੋਧਨ ਕੀਤਾ ਜੀ। ਉਹਨਾਂ ਨੇ ਇਹ ਕਹਿ ਲਈ ਕਿ ਜਿਹੜੀ ਏ ਆਈ ਹੈਗੀ ਆ, ਇਹਦੀ ਜਿੰਨੀ ਟੈਕਨੋਲੋਜੀ ਆ, ਇਹ ਮੁੱਖ ਤੌਰ ਦੇ ਉੱਪਰ ਹਾਈ ਤੇ ਲੋ ਇਨਕਮ ਵਾਲੇ ਨੇਸ਼ਨ ਜਿੰਨੇ ਹੈਗੇ ਆ, ਓਵਰਆਲ ਉਹਨਾਂ ਨੂੰ ਵਰਤਣ ਦੀ ਆਮ ਸੋਰਸ ਤੱਕ, ਆਮ ਲੋਕਾਂ ਤੱਕ ਜਿਹੜੀ ਵਰਤੋਂ ਇਹਦੀ ਜਾਣੀ ਚਾਹੀਦੀ ਆ, ਨਾ ਕਿ ਜਿਹੜਾ ਇੱਕ ਪਾਰਟੀਕੂਲਰ ਗਰੁੱਪ ਆ ਅਲਟਰਾ ਰਿਚ, ਉਹਨਾਂ ਦੇ ਹੱਥਾਂ 'ਚ ਏ ਆਈ ਰਹਿ ਜੇ ਤੇ ਉਹੀ ਕਮਾਈ ਕਰਨ। ਉਹਨਾਂ ਦਾ ਇਸ਼ਾਰਾ ਗੁਆਂਢੀ ਮੁਲਕ ਵਾਸਤੇ ਸੀਗਾ ਮੁੱਖ ਤੌਰ 'ਤੇ। ਅੱਜ ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਐਲਨ ਮਸਕ ਹੋਣੀ ਮੁੱਖ ਤੌਰ ਦੇ ਉੱਪਰ ਕੈਨੇਡਾ ਜਾਂ ਅ- ਅਮਰੀਕਾ ਜਾਂ ਵਰਲਡ ਭਰ ਦੇ ਵਿੱਚ ਇੱਕ ਆਪਣਾ ਖਾਸ ਤੌਰ 'ਤੇ ਜਿਹੜੇ ਸੋਰਸਸ ਹੈਗੇ ਆ ਉਹਨਾਂ ਨੂੰ ਸਿਆਉਣ ਦੀਆਂ ਗੱਲਾਂ ਬਾਤਾਂ, ਦੋਸ਼ ਜਿਹੜੇ ਲੱਗ ਰਹੇ ਆ, ਉਹਨਾਂ ਹਾਲਤਾਂ ਨੂੰ ਉਹਨਾਂ ਇਸ਼ਾਰਾ ਇਸ ਵੱਲ ਸੀਗਾ ਕਿ ਜਿਹੜੀ ਏ ਆਈ ਹੈਗੀ ਆ, ਇਹਦੀ ਟੈਕਨੋਲੋਜੀ ਮਨੁੱਖੀ ਜੀਵਨ ਨੂੰ ਹੋਰ ਬਿਹਤਰ ਵਧੀਆ ਬਣਾਉਣ ਵਾਸਤੇ ਵਰਤੀ ਜਾਣੀ ਚਾਹੀਦੀ ਆ, ਨਾ ਕਿ ਜਿਹੜੀਆਂ ਆਮ ਆਮ ਲੋਕਾਂ ਦੇ ਹਿੱਤ ਹੈਗੇ ਆ ਸ਼ੰਮੀ ਜੀ, ਅ, ਉਹ ਪ੍ਰਭਾਵਿਤ ਨਹੀਂ ਹੋਣੇ ਚਾਹੀਦੇ। ਏ ਆਈ ਤੋਂ ਇਹ ਵੀ ਗੱਲ ਆ ਰਹੀ ਹੈ ਕਿ ਬਹੁਤ ਸਾਰੇ ਲੋਕਾਂ ਦੀਆਂ ਜੌਬਾਂ ਜਾਣ ਦਾ ਜਿਹੜਾ ਖਤਰਾ ਹੈਗਾ, ਉਹ ਵੀ ਜਿਹੜਾ ਆ ਉਹਦਾ ਕੰਸਰਨ ਰੱਖਿਆ ਜਾਣਾ ਚਾਹੀਦਾ। ਇਹਦੇ ਤੇ ਅੱਜ ਜਿਹੜਾ ਤੁਸੀਂ ਸਵਾਲ ਕੀਤਾ ਕਿ ਜੀ ਬਿਲਕੁਲ ਸਵਾਲ ਕੀਤਾ ਉਹਨਾਂ ਨੂੰ ਇਸ ਮਾਮਲੇ ਦੇ ਉੱਪਰ, ਜਿਹਦੇ ਉੱਪਰ ਉਹਨਾਂ ਨੇ ਸਪਸ਼ਟ ਤੌਰ ਤੇ ਜਵਾਬ ਨਹੀਂ ਦਿੱਤਾ ਜੀ ਕੋਈ ਵੀ। ਹਾਲਾਂਕਿ ਅ, ਜਿਹਦਾ ਜਦੋਂ ਇਹ ਖਬਰ ਆ ਗਈ ਆ ਟੈਰਿਫ ਦੀ, ਤਾਂ ਉਹਦੇ ਤੋਂ ਉੱਥੋਂ ਉਹਨਾਂ ਨੂੰ ਉੱਥੋਂ ਐਡਰੈਸ ਕਰਨਾ ਚਾਹੀਦਾ ਸੀ ਕਿ ਇਸ ਮਾਮਲੇ ਦੇ ਉੱਪਰ ਹੁਣ ਕੈਨੇਡਾ ਨੇ ਕੀ ਕਰਨਾ ਆ। ਪਰ ਮੁੱਖ ਰੂਪ ਦੇ ਵਿੱਚ ਉਹਨਾਂ ਨੇ ਆਪਣਾ ਜਿਹੜਾ ਫੋਕਸ ਆ, ਜਿਹੜਾ ਏ ਆਈ ਤੇ ਕੈਨੇਡਾ ਦਾ ਮੁੱਖ ਤੌਰ ਤੇ ਸਟੈਂਡ ਸੀਗਾ ਜੀ, ਉਹੀ ਸਾਂਝਾ ਕੀਤਾ। ਸੋ ਇਹਦੇ ਵਿੱਚ ਵੱਖ-ਵੱਖ ਦੇਸ਼ਾਂ ਦੇ ਜਿਹੜੇ ਅ, ਜਿਹੜੇ ਮੁਖੀ ਆ ਉਹ ਸ਼ਾਮਲ ਹੋਏ ਆ ਜੀ। ਮੁੱਖ ਤੌਰ ਤੇ ਦਾ ਦੇਸ਼ ਸੀਗਾ ਤੇ ਪਾਰਦਰਸ਼ਤਾ ਜਿਹੜੀ ਏ ਆਈ ਦੀ ਜਿਹੜੀ ਜਿਹੜੀ ਪਾਰਦਰਸ਼ਤਾ, ਟਰਾਂਸਪੇਰੈਂਸੀ ਤੇ ਅਕਾਊਂਟੇਬਿਲਟੀ ਬਣਾਈ ਜਾਵੇ ਕਿ ਮਨੁੱਖੀ ਜੀਵਨ ਨੂੰ ਕਿਵੇਂ ਜਿਹੜਾ ਇਹਦੇ ਵਾਸਤੇ ਸਰੋਤ ਹੈ ਉਹ ਸਹਾਈ ਹੋ ਸਕਦੇ ਆ ਜੀ। ਜੀ।
ਜੀ ਭਾਜੀ, ਤੇ ਉੱਥੇ ਹੀ ਆਪਾਂ ਓਂਟਾਰੀਓ ਆ ਜਾਂਦੇ ਹਾਂ ਹੁਣ ਪੈਰਿਸ ਤੋਂ। ਇੱਥੇ ਵੀ ਹੈ ਜਿਹੜਾ ਚੋਣਾਂ ਨੂੰ ਲੈ ਕੇ ਆ ਜਿਹੜੀਆਂ ਸਾਰੀਆਂ ਮੇਨ ਪਾਰਟੀਆਂ ਆ ਜਿਹੜੀਆਂ, ਉਹਨਾਂ ਦੇ ਆਗੂ ਬੜੇ ਐਕਟਿਵ ਨੇ। ਹਾਂਜੀ, ਆਪਣੇ ਆਪਣੇ ਤੌਰ ਤੇ ਆ ਜਿਹੜੇ ਹਰ ਦਿਨ ਆ ਜਿਹੜੇ ਨਵੇਂ ਬਿਆਨ ਆ ਰਹੇ ਨੇ, ਸਬਜ਼ ਬਾਗ ਦਿਖਾਏ ਜਾ ਰਹੇ ਨੇ। ਸੋ ਕੀ ਇਸ ਟਾਈਮ ਹੈ ਜਿਹੜਾ ਜਿਹੜੇ ਅੰਟਾਰੀਓ ਦੀ ਚੋਣਾਂ, ਕੀ ਉਹਨਾਂ ਦਾ ਹਾਲ ਹੈ? ਤੇ ਕੁਝ ਕੁ ਜਿਹੜੇ ਸਰਵੇ ਸਰਵੇਖਣ ਵੀ ਆਏ ਨੇ ਨੈਨੋਸ ਪੋਲ ਵੱਲੋਂ, ਸੋ ਉਹ ਸਰਵੇਖਣ ਹੈ ਜਿਹੜਾ ਕਿਸ ਪਾਰਟੀ ਦੀ ਬੜਤ ਤੇ ਕੀ ਦੱਸ ਰਹੇ ਨੇ ਵੀ ਕਿਹੜੀ ਪਾਰਟੀ ਹੈ ਜਿਹੜੀ ਉਤਾਂਹ ਨੂੰ ਜਾ ਰਹੀ ਹੈ ਤਾਂ ਕਿਹੜੀ ਹੈ ਜਿਹੜੀ ਉਹਨਾਂ ਦੀ ਹਰਮਨ ਪਿਆਰਤਾ ਘਟ ਰਹੀ ਹੈ?
ਇਹਦੇ ਵਿੱਚ ਲਗਭਗ ਤਿੰਨ ਕੁ ਵੀਕਾਂ ਬਾਕੀ ਨੇ ਜੀ, ਤਾਂ ਉਹਨਾਂ ਹਾਲਤਾਂ ਸਰਗਰਮੀ ਜਿਹੜੀ ਆ ਪੂਰੀ ਹੋ ਗਈ ਆ।
ਹੂੰ।
ਲਗਭਗ ਜਿਹੜੇ ਆ ਕੈਂਡੀਡੇਟ ਆ ਅਨਾਉਂਸ ਹੋਏ ਆ ਜੀ, ਪ੍ਰਚਾਰ ਚੱਲ ਰਿਹਾ ਆ। ਤਾਂ ਉਹਨਾਂ ਹਾਲਤਾਂ ਦੇ ਵਿੱਚ ਹਾਲੇ ਤੱਕ ਹੈਲਥ ਜਿਹੜਾ ਮੁੱਖ ਮੁੱਦਾ ਬਣਿਆ ਹੋਇਆ ਅੰਟਾਰੀਓ ਇਲੈਕਸ਼ਨ ਦੇ ਵਿੱਚ। ਹਾਲਾਂਕਿ ਮੁੱਦੇ ਹੋਰ ਵੀ ਬਹੁਤ ਸਾਰੇ ਆ, ਪਰ ਸਾਰੀਆਂ ਪਾਰਟੀਆਂ ਦੇ ਜਿਹੜੇ ਆਗੂ ਆ ਮੁੱਖ ਰੂਪ ਦੇ ਵਿੱਚ ਸਾਰੇ ਹੀ ਕਈ ਤਰ੍ਹਾਂ ਦੇ ਜਿਹੜੇ ਵਾਅਦੇ ਨਿਭਾਉਣੇ ਕਰ ਰਹੇ ਆ। ਪਰ ਆਪਾਂ ਇੱਕ ਗੱਲ ਕਹਿ ਦਿੰਦੇ ਆ ਕਿ ਕਈ ਜਿਹੜੇ ਇੰਪੋਰਟੈਂਟ ਮੁੱਦੇ ਆ ਉਹ ਗਾਇਬ ਵੀ ਹੈਗੇ ਆ। ਜਿਵੇਂ ਪਹਿਲਾਂ ਵੀ ਗੱਲ ਕੀਤੀ ਕਿ ਇੰਸ਼ੋਰੈਂਸ ਇੱਕ ਵੱਡਾ ਮੁੱਦਾ ਸੀਗਾ, ਜਿਹੜਾ ਸਟੇਟ ਇੰਸ਼ੋਰੈਂਸ ਕਿਉਂ ਨਹੀਂ ਹੋਣੀ ਚਾਹੀਦੀ ਅੰਟਾਰੀਓ ਦੇ ਵਿੱਚ, ਉਹ ਹਾਲੇ ਤੱਕ ਉਹਦੇ 'ਤੇ ਜਿਹੜੀਆਂ ਸਿਆਸੀ ਪਾਰਟੀਆਂ ਬਿਲਕੁਲ ਚੁੱਪ ਹੈਗੀਆਂ ਨੇ ਜੀ। ਤਾਂ ਅੱਜ ਇੱਕ ਸਰਵੇ ਵੀ ਆਇਆ, ਹਾਲਾਂਕਿ ਪਹਿਲਾਂ ਹੀ ਆਪਾਂ ਕਹਿ ਦਿੰਦੇ ਹਾਂ ਕਿ ਠੀਕ ਹੈ ਸਰਵੇ ਜਿਹੜੇ ਆ ਉਹ ਸਰਵੇ ਦੇ ਵਿਭਾਗ ਦੇ ਉੱਤੇ ਆਪਾਂ ਗੱਲ ਕਰ ਸਕਦੇ ਹਾਂ, ਕੋਲੋਂ ਨਹੀਂ, ਕਿ ਅੰਟਾਰੀਓ ਇਲੈਕਸ਼ਨ ਦੇ ਉੱਪਰ ਜਿਹੜਾ ਸਰਵੇ ਆਇਆ ਪਹਿਲਾਂ ਨੈਨੋ ਦਾ, ਟੋਰਾਂਟੋ ਸਟਾਰ ਨੇ ਆਪਣੇ ਤੋਂ ਇੱਕ ਸਰਵੇ ਕੀਤਾ ਜਿਹਦੇ ਵਿੱਚ ਹਾਲੇ ਤੱਕ ਜਿਹੜੀ ਬੜ੍ਹਤ ਡਗ ਫੋਰਡ ਦੀ ਬਣੀ ਹੋਈ ਹੈ ਜੀ, ਪੂਰੀ ਬੀਸੀ ਪਾਰਟੀ ਅਠਤਾਲੀ ਪੁਆਇੰਟ ਤਿੰਨ ਦੇ ਉੱਪਰ ਖੜੀ ਹੈ ਜੀ, ਲਿਬਰਲ ਪਾਰਟੀ ਉਨੱਤੀ ਪੁਆਇੰਟ ਤਿੰਨ ਤੇ ਐਨਡੀਪੀ ਅਠਾਰਾਂ ਪਰਸੈਂਟ ਤੇ ਗ੍ਰੀਨ ਪਾਰਟੀ ਪੰਜ ਪੁਆਇੰਟ ਸੱਤ। ਜੇ ਆਪਾਂ ਵੀਹ ਸੌ ਬਾਈ ਦੀ ਪਾਪੂਲੈਰਿਟੀ ਦੀ ਗੱਲ ਕਰੀ ਤੇ ਇੱਥੇ ਕਿ ਜਿਹੀ ਜਿਹੜੀ ਸੀ ਜਿਹੜੀ ਵੋਟ ਸੀਗੀ ਪਾਪੂਲਰ ਵੋਟ ਜਿਹੜੀ ਲੈ ਕੇ ਗਏ ਸੀ ਡਗ ਫੋਰਡ ਸਾਹਿਬ ਚਾਲੀ ਪੁਆਇੰਟ ਅੱਠ ਤੇ ਲਿਬਰਲ ਤੇਈ ਪੁਆਇੰਟ ਨੌ ਤੇ ਐਨਡੀਪੀ ਤੇਈ ਪੁਆਇੰਟ ਸੱਤ ਜਿਹੜੀ ਕਿ ਥੱਲੇ ਗਈ ਆ ਹੁਣ। ਹਾਲਾਂਕਿ ਆਪਾਂ ਇੱਕ ਗੱਲ ਜ਼ਰੂਰ ਕਹਿ ਦਿੰਦੇ ਹਾਂ ਕਿ ਹੁਣ ਜਦੋਂ ਮੁੱਖ ਰੂਪ ਦੇ ਵਿੱਚ ਕੈਂਡੀਡੇਟ ਟਾਊਨ ਮੀਟਿੰਗਾਂ ਸ਼ੁਰੂ ਹੋ ਜਾਣੀਆਂ ਜੀ, ਤਾਂ ਉਹਨਾਂ ਟਾਊਨ ਮੀਟਿੰਗਾਂ ਦੇ ਵਿੱਚ ਜਿਹੜੇ ਸਾਡੇ ਲੋਕ ਹੈਗੇ ਜਿੰਨੇ ਆਪਾਂ ਰੈਜ਼ੀਡੈਂਟ ਹੈਗੇ ਅੰਟਾਰੀਓ ਦੇ, ਉਹਦੇ ਵਿੱਚ ਜਿਹਨੂੰ ਵੀ ਕੰਸਰਨ ਲੱਗਦਾ ਆ, ਇਹ ਇੱਕ ਮੌਕਾ ਹੁੰਦਾ। ਰੇਡੀਓ 'ਤੇ ਗੱਲ ਕਰਨੀ ਬਹੁਤ ਵਧੀਆ ਗੱਲ ਆ, ਆਪਸ ਵਿੱਚ ਕੰਸਰਨ ਰੱਖਣੀ ਬਹੁਤ ਵਧੀਆ ਗੱਲ ਹੈ ਸ਼ਮੀ ਜੀ, ਪਰ ਇੱਕ ਮੌਕਾ ਹੁੰਦਾ ਕਿ ਜਦੋਂ ਇਹ ਟਾਊਨ ਮੀਟਿੰਗਾਂ ਹੁੰਦੀਆਂ ਨੇ, ਜਿਹੜੇ ਆਪਣੇ ਜਿੰਨੇ ਵੀ ਕੈਂਡੀਡੇਟ ਆ ਉਹ ਆਉਂਦੇ ਆ, ਮੈਨੂੰ ਇਹ ਲੱਗਦਾ ਕਿ ਨੋਟ ਜ਼ਰੂਰ ਕਰਕੇ ਰੱਖਣੇ ਜਿਹਦੇ ਪੁਆਇੰਟ ਕਿ ਕਿਹੜੇ ਕਿਹੜੇ ਪੁਆਇੰਟ ਹੈਗੇ ਆ, ਤਾਂ ਉਹ ਆਪਣੇ ਜਿਹੜੇ ਉਮੀਦਵਾਰ ਹੈਗੇ ਆ ਉਹਨਾਂ ਕੋਲ ਕਮਿਟਮੈਂਟ ਲੈਣੀ ਜਿਹੜਾ ਸਾਡਾ ਪਹਿਲਾ ਮੁੱਢਲਾ ਅਧਿਕਾਰ ਹੈਗਾ ਤੇ ਜਿਹਦੇ 'ਤੇ ਗੱਲ ਵੀ ਜਿਹੜੀ ਆ ਹੋਣੀ ਚਾਹੀਦੀ ਹੈ ਜੀ। ਜੀ
ਜੀ, ਬਹੁਤ ਖੂਬ ਹੈ ਜੀ, ਸਹੀ ਗੱਲ ਹੈ। ਤੇ ਇਹੀ ਤਾਂ ਮੌਕਾ ਹੁੰਦਾ ਜਦੋਂ ਆਪਣੇ ਨੁਮਾਇੰਦਿਆਂ ਨੂੰ ਅਸੀਂ ਇਹ ਜਿਹੜਾ ਸ਼ੀਸ਼ਾ ਦਿਖਾਉਣਾ ਹੁੰਦਾ। ਤੇ ਉੱਥੇ ਹੀ ਹਾਂਜੀ ਫੈਡਰਲ ਦੇ ਪੀਅਰ ਪੋਲੀਵਰ ਸਾਹਿਬ ਹੈ, ਉਹਨਾਂ ਨੇ ਵੀ ਇਹ ਜਿਹੜੇ ਕੁਝ ਕੁ ਬਿਆਨ, ਉਹ ਵੀ ਐਕਟਿਵ ਹੋਏ ਨੇ ਵਿਦੇਸ਼ੀ ਨੀਤੀ ਦੇ ਉੱਤੇ ਹੈ ਜਿਹੜੀ ਉਹਨਾਂ ਨੇ ਕੁਝ ਕੁ ਆਪਣੀ ਜੋ ਕਹਿ ਲਈਏ ਵੀ ਸੋਚ ਹੈ ਉਹਦਾ ਇਜ਼ਹਾਰ ਕੀਤਾ, ਤੇ ਕੀ ਹੈ ਜੀ ਉੱਤੇ ਅਪਡੇਟ?
ਪੀਅਰ ਪੋਲੀਵਾਰ ਸਾਹਿਬ ਕੋਸ਼ਿਸ਼ ਇਹ ਕਰ ਰਿਹਾ ਕਿ ਜਿਹੜੇ ਹੁਣ ਸਮੀਕਰਨ ਚੇਂਜ ਹੋ ਰਹੇ ਆ ਸ਼ਮੀ ਜੀ, ਉਹਦੇ ਵਿੱਚ ਆਪਣੀ ਜਿਹੜੀ ਇੱਕ ਐਸਟੈਬਲਿਸ਼ਮੈਂਟ ਆ ਉਹ ਬਣਾ ਕੇ ਰੱਖਣ। ਭਾਵੇਂ ਇੱਕ ਪੋਲੀਟੀਕਲ ਤੌਰ ਦੇ ਉੱਪਰ ਕਾਫੀ ਉਹਨਾਂ ਨੂੰ ਵੇਟੇਜ ਮਿਲ ਰਹੀ ਸੀ ਪਹਿਲਾਂ ਵੱਖ-ਵੱਖ ਜਿੰਨੇ ਵੀ ਪੋਲ ਆਏ ਸੀ। ਤਾਂ ਉਹਨਾਂ ਹਾਲਤਾਂ ਦੇ ਵਿੱਚ ਜਦੋਂ ਇੱਕ ਹੁਣ ਕਈ ਮੁੱਦੇ ਜਿਹੜੇ ਆ ਖੁੱਸਦੇ ਨਜ਼ਰ ਆ ਰਹੇ ਆ, ਜਦੋਂ ਕਾਰਬਨ ਟੈਕਸ ਦੀ ਆਪਾਂ ਗੱਲ ਲੈ ਲਈਏ, ਐਕਸ ਟੈਕਸ ਦੀ ਗੱਲ ਕਰਦੇ ਸੀ, ਜਿਹਦੇ ਵਿੱਚ ਹੁਣ ਜਿਹੜੇ ਮੁੱਖ ਰੁਜ਼ਗਾਰ ਕਾਰਨੇ ਆ ਉਹ ਆਪ ਵੀ ਕਹਿ ਚੁੱਕੇ ਕਿ ਉਹ ਵੀ ਉਹਨੂੰ ਕੱਟ ਕਰ ਦੇਣਗੇ ਜੀ, ਭਾਵੇਂ ਇਹਦੇ ਤੇ ਪਾਲਿਸੀ ਜਿਹੜੀ ਆ ਚੇਂਜ ਕਰ ਦੇਣਗੇ। ਤਾਂ ਕੈਪੀਟਲ ਗੇਨ ਟੈਕਸ ਦੇ ਉੱਪਰ ਵੀ ਜਿਹੜਾ ਰਿਵਰਸ ਹੋ ਗਈ ਆ ਲਿਬਰਲ ਲਗਭਗ, ਜਿਹੜੇ ਨਵੇਂ ਆਗੂ ਆ ਸੁਭਾਵੀ ਜਿਹੜੇ ਵੀ ਲੀਡਰ ਚੁਣਿਆ ਜਾਂਦਾ ਆ। ਉਹਨਾਂ ਹਾਲਤਾਂ ਜਿਹੜੇ ਪੀਅਰ ਪੋਲੀਵਾਰ ਉਹਨਾਂ ਨੇ ਇੱਕ ਨਵੀਂ ਜਿਹੜੀ ਗੱਲ ਆ ਦਿਸ਼ਾ ਦਿੱਤੀ ਆ ਕਿ ਜੇ ਉਹ ਪ੍ਰਧਾਨ ਮੰਤਰੀ ਬਣਦੇ ਆ, ਭਾਵੇਂ ਉਹ ਆਪਣੇ ਤੌਰ ਤੇ ਆਪਣੇ ਪਲਾਨ ਦੇ ਰਿਹਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਵੀ ਉਹਨਾਂ ਕੋਲ ਪਾਵਰ ਆਊਗੀ ਤਾਂ ਉਹ ਜਿਹੜੀ ਫੋਰਨ ਏਡ ਵਾਧੂ ਦਿੱਤੀ ਜਾ ਰਹੀ ਆ ਬਾਹਰ ਦੇ ਮੁਲਕਾਂ ਨੂੰ, ਉਹਨੂੰ ਘੱਟ ਕਰ ਦੇਣਗੇ। ਤਾਂ ਇਹਦੇ ਬਦਲੇ ਨਾਰਥ ਦੇ ਵਿੱਚ ਅਟੈਕਟ ਦੇ ਵਿੱਚ ਇੱਕ ਮਿਲਟਰੀ ਬੇਸ ਬਣਾਉਣ ਦੀ ਉਹਨਾਂ ਗੱਲ ਕੀਤੀ, ਇੱਕ ਵੱਡੀ ਜਿਹੜੀ ਮਨੀ ਇਨਵੈਸਟਮੈਂਟ ਉੱਥੇ ਕੀਤੀ ਜਾਊਗੀ ਤਾਂ ਜੋ ਕੈਨੇਡਾ ਨੂੰ ਰਸ਼ੀਆ ਤੇ ਹੋਰ ਮੁਲਕਾਂ ਤੋਂ ਸਿਕਿਉਰ ਕੀਤਾ ਜਾ ਸਕੇ। ਉਹਨਾਂ ਨਵੇਂ ਦੋ ਨਵੇਂ ਆਈਸਬਰਗ ਬ੍ਰੇਕਰ ਬਣਾਉਣ ਦੀ ਵੀ ਗੱਲ ਕੀਤੀ ਆ ਤੇ ਕੈਨੇਡੀਅਨ ਰੇਂਜਰਸ ਜਿਹੜੇ ਹੈਗੇ ਆ ਉਹਨਾਂ ਦੀ ਗਿਣਤੀ ਜਿਹੜੀ ਆ ਡਬਲ ਕਰਨ ਦੀ, ਸਟਰੈਂਥ ਡਬਲ ਕਰਨ ਦੀ ਗੱਲਬਾਤ ਕੀਤੀ ਹੈ ਜੀ। ਉਹਨਾਂ ਨੇ ਇਹ ਵੀ ਗੱਲ ਕੀਤੀ ਕਿ ਅਸੀਂ ਹੁਣ ਹੋਰ ਬਿਲੀਅਨਸ ਬਿਲੀਅਨਸ ਡਾਲਰ ਜਿਹੜੇ ਆ ਬਾਹਰਲੇ ਮੁਲਕਾਂ ਨੂੰ ਨਹੀਂ ਦੇ ਸਕਦੇ, ਜਦੋਂ ਸਾਨੂੰ ਇੱਥੇ ਆਪਣੇ ਇੱਕ ਸਿਸਟਮ ਖੜ੍ਹਾ ਕਰਨ ਦੀ ਲੋੜ ਆ ਪ੍ਰੋਪਰ ਸਿਕਿਉਰਿਟੀ ਪੱਖੋਂ, ਤਾਂ ਅਸੀਂ ਇੱਥੇ ਖਰਚਾਂਗੇ। ਤਾਂ ਉਹਨਾਂ ਹਾਲਤਾਂ 'ਚ ਮੈਨੂੰ ਇਹ ਲੱਗਦਾ ਕਿ ਇੱਕ ਅੱਜ ਸਮੇਂ ਦੀ ਲੋੜ ਦੇ ਹਿਸਾਬ ਦੇ ਨਾਲ ਦੇਖੋ ਆਪਾਂ ਹਮੇਸ਼ਾ ਹੀ ਸਰਬ ਸਰਬ ਪਾਰਟੀ ਦੀ ਗੱਲ ਕਰਦੇ ਹਾਂ ਜੀ, ਜਿਹਨਾਂ ਆਗੂ ਚੰਗਾ ਗੱਲ ਕਰੂਗਾ ਸ਼ੰਮੀ ਜੀ, ਅਸੀਂ ਉਹਦੀ ਉਹ ਪੁਆਇੰਟ ਨੂੰ ਆਪਣੇ ਸਰੋਤਿਆਂ ਸਾਹਮਣੇ ਰੱਖਾਂਗੇ ਚਾਹੇ ਕੋਈ ਵੀ ਹੋਵੇ। ਹਾਂਜੀ, ਤਾਂ ਇਹ ਆਪਣੇ ਆਪ ਦੇ ਵਿੱਚ ਇੱਕ ਅੱਜ ਨੀਡਡ ਆਈਡੀਆ ਹੈਗਾ ਜਿਹਨੂੰ ਇੰਪਲੀਮੈਂਟ ਕਰਨ ਦੀ ਲੋੜ ਹੈਗੀ ਹੈ ਜੀ।
ਜੀ ਬਿਲਕੁਲ ਜੀ ਬਿਲਕੁਲ। ਮੈਂ ਦੇਖ ਰਿਹਾ ਸੀਗਾ ਵੀਹ ਸੌ ਬਾਈ ਤੇਈ ਦੇ ਫਿਰ ਇੱਕ ਸਾਲ ਦੇ ਵਿੱਚ ਸਾਢੇ ਪੰਦਰਾਂ ਬਿਲੀਅਨ ਡਾਲਰ ਹੈ ਜਿਹੜਾ ਜੀ ਉਹ ਜਿਹੜਾ ਇੰਟਰਨੈਸ਼ਨਲ ਫਾਈਨੈਂਸਿੰਗ ਏਡ ਹੈ ਜਿਹੜੀ ਉਧਰਲੇ ਪਾਸੇ ਗਿਆ। ਸੋ ਇਹ ਸਮੇਂ ਦੀ ਲੋੜ ਹੈ, ਪਹਿਲਾਂ ਆਪਣੇ ਘਰ ਨੂੰ ਆ ਜਿਹੜਾ ਸਵਾਰਨਾ ਚਾਹੀਦਾ। ਤੇ ਭਾਜੀ ਕਹਿੰਦੇ ਲਿਬਰਲ ਦੇ ਦੋ ਹੋਰ, ਹਾਂਜੀ, ਫੈਡਰਲ ਆਗੂ ਆ ਜਿਹੜੇ, ਉਹ ਦੋ ਹੋਰ ਆ ਜਿਹੜੇ ਲਿਬਰਲ ਦੀ ਬੇੜੀਆਂ ਤੋਂ ਛਾਲ ਮਾਰ ਰਹੇ ਨੇ, ਕਹਿੰਦੇ ਵੀ ਅਸੀਂ ਆ ਜਿਹੜੀਆਂ ਚੋਣਾਂ ਨਹੀਂ ਲੜਨੀਆਂ। ਕੌਣ ਨੇ ਇਹ ਜੀ?
ਜੀ, ਛੇਵੇਂ ਮੰਤਰੀ ਹੋ ਗਿਆ ਜੀ, ਹੁਣ ਆਪਾਂ ਕਹਿ ਸਕਦੇ ਹਾਂ ਟੋਟਲ ਛੇ ਤੋਂ ਸੱਤ ਮੰਤਰੀ ਫੈਡਰਲ ਹੋ ਗਏ ਜਿਹੜੇ ਅਗਲੇ ਸਾਲ ਇਲੈਕਸ਼ਨਾਂ ਜਿਹੜੀਆਂ ਨਹੀਂ ਲੜ ਰਹੇ ਜੀ, ਇਸ ਸਾਲ ਜਿਹੜੀਆਂ ਨੇ ਕਮਿੰਗ ਆ ਰਹੀਆਂ ਨੇ ਜੀ। ਹਾਂ, ਜਿਹਦੇ ਵਿੱਚ ਅੱਜ ਐਲਾਨ ਜਿਹੜਾ ਹੋਇਆ ਜਸਟਿਸ ਮਿਨਿਸਟਰ ਆਰਫ ਵਿਰਾਨੀ ਟੋਰਾਂਟੋ ਤੋਂ ਨੇ ਜੀ, ਉਹਨਾਂ ਨੇ ਵੀ ਐਲਾਨ ਕਰ ਦਿੱਤਾ ਕਿ ਉਹ ਅਗਲੀਆਂ ਇਲੈਕਸ਼ਨਾਂ ਜਿਹੜੀਆਂ ਉਹ ਨਹੀਂ ਲੜ ਰਹੇ। ਇਹਦੇ ਨਾਲ ਮੈਰੀ ਐਨ ਜੀ ਜਿਹੜੇ ਮਾਰਕੋ ਤੋਂ ਕੈਬਨਿਟ ਮਿਨਿਸਟਰ ਹੈਗੇ ਆ, ਉਹਨਾਂ ਨੇ ਵੀ ਇਹ ਗੱਲ ਕਰਤੀ ਕਿ ਉਹ ਅਗਲੀਆਂ ਇਲੈਕਸ਼ਨਸ ਨਹੀਂ ਲੜ ਰਹੇ ਜੀ।
ਜੀ।
ਉਹ ਚੋਣ ਦੇ ਪ੍ਰੋਸੈਸ ਦੇ ਦਰਮਿਆਨ ਜਿਹੜਾ ਥੋੜ੍ਹਾ ਜਿਹਾ ਵਾਰ ਮਾਰਕ ਕਾਰਨੀ ਕਰਕੇ ਲਾ ਲਓ ਜਾਂ ਵੈਸੇ ਹੀ ਆਪਾਂ ਕਹਿ ਸਕਦੇ ਟ੍ਰੇਡ ਵਾਰ ਕਰਕੇ ਥੋੜ੍ਹਾ ਜਿਹਾ ਲੋਕਾਂ ਦਾ ਮਾਈਂਡ ਸੈਟਅਪ ਇਸ ਕਰਕੇ ਜਿਹੜਾ ਇੰਟੀਗ੍ਰੇਟਡ ਹੋਇਆ ਆ ਆਪਣੇ ਦੇਸ਼ ਪ੍ਰਤੀ, ਚਾਹੇ ਕੋਈ ਵੀ ਰੂਲਿੰਗ ਪਾਰਟੀ ਹੋਵੇ, ਤੇ ਮਾਹੌਲ ਥੋੜ੍ਹਾ ਚੇਂਜ ਹੋਇਆ ਜੀ। ਉਹਨਾਂ ਹਾਲਤਾਂ ਦੇ ਵਿੱਚ ਮਾਰਕ ਕਾਰਨੀ ਉਹਨਾਂ ਨੂੰ ਇੱਕ ਵੇਟੇਜ ਮਿਲ ਰਹੀ ਹੈ। ਬਿਲਕੁਲ ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਆ ਕਿ ਉਹਨਾਂ ਦੇ ਮਾਹੌਲ ਆਪਣੇ ਆਪ ਥੋੜ੍ਹਾ ਜਿਹਾ ਸਾਜ਼ਗਾਰ ਉਹਨਾਂ ਦੇ ਅਕੋਰਡਿੰਗਲੀ ਬਣਿਆ, ਹਾਲਾਂਕਿ ਉਹ ਕਿੰਨਾ ਕੁ ਵਧੀਆ ਰੋਲ ਪਲੇਅ ਕਰ ਪਾਉਂਦੇ ਆ ਤੇ ਉਹਨਾਂ ਦਾ ਸਮਾਂ ਦੱਸੂ, ਪਰ ਯੂਰਪ ਦੇ ਨਾਲ ਤੇ ਇੰਗਲੈਂਡ ਦੇ ਨਾਲ ਖਾਸ ਤੌਰ ਤੇ ਉਹਨਾਂ ਦੇ ਚੰਗੇ ਟਾਈ ਅਪ ਹੈਗੇ ਆ।
ਤਾਂ ਉਹਨਾਂ ਹਾਲਤਾਂ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਸੰਭਾਵਨਾ ਜਿਹੜੀ ਹੈਗੀ ਆ, ਉਹ ਇਹ ਹੈਗੀ ਆ ਕਿ ਜਿਹੜੀ ਕੈਨੇਡਾ ਨੂੰ ਅੱਜ ਲੋੜ ਹੈਗੀ ਵੱਡੀ ਪੱਧਰ ਤੇ, ਇੱਕ ਲੋੜ ਹੈਗੀ ਆ ਕਿ ਅਮਰੀਕਾ ਦੇ ਨਾਲ ਨੈਗੋਸ਼ੀਏਟ ਕਰਨ ਦੀ, ਇਕਨੋਮਿਕਲੀ ਐਕਸਪਰਟ ਹੋਣ ਦੇ ਨਾਤੇ ਵੱਖ-ਵੱਖ ਮੁੱਦਿਆਂ ਤੇ, ਤੇ ਦੂਜੇ ਪਾਸੇ ਯੂਰਪ ਨਾਲ ਆਪਣਾ ਵਪਾਰ ਖੋਲ੍ਹਣ ਖੋਲ੍ਹਣ ਦੀ। ਵੀਹ ਸੌ ਸੋਲਾਂ ਤੋਂ ਸਤਾਰਾਂ ਤੋਂ ਸਾਡੀ ਪ੍ਰੋਵੀਜ਼ਨਲ ਜਿਹੜੀ ਆ ਡੀਲ ਹੋਈ ਹੋਈ ਆ ਯੂਰਪ ਦੇ ਨਾਲ, ਜਿਹੜੀ ਨੈਫਟਾ ਜਿੱਦਾਂ ਆਪਣਾ ਅਮਰੀਕਾ ਦੇ ਨਾਲ ਆ, ਇੱਦਾਂ ਹੀ ਉੱਧਰ ਜਿਹੜੀ ਫ੍ਰੀ ਟ੍ਰੇਡ ਦੀ ਡੀਲ ਆ, ਜਿਹੜੀ ਕਿ ਅੜੀ ਪਈ ਆ ਸਿਰਫ ਦੋ ਕੰਟਰੀਆਂ ਕਰਕੇ। ਜੇ ਉਹ ਸਿਰੇ ਚੜ੍ਹ ਜਾਂਦੀ ਆ ਤਾਂ ਸਾਡਾ ਕੁਝ ਹੱਦ ਤੱਕ ਜਿਹੜਾ ਆ ਕੈਨੇਡਾ ਨੂੰ ਉੱਧਰੋਂ ਸਾਹ ਆਉਣਾ ਸ਼ੁਰੂ ਹੋਊਗਾ, ਜਿਹੜਾ ਕਿ ਮਾਰਕ ਕਾਰਨੀ ਉੱਪਰ ਸ਼ਾਇਦ ਕੋਈ ਨਾ ਕੋਈ ਉਮੀਦ ਲੋਕ ਲਾ ਰਹੇ ਆ, ਪਰ ਆਉਣ ਵਾਲਾ ਸਮਾਂ ਦੱਸੂਗਾ ਕਿੰਨੇ ਕੁ ਸਫਲ ਹੁੰਦੇ ਆ ਜਾਂ ਉਹਨਾਂ ਨੂੰ ਮੌਕਾ ਦਿੰਦੇ ਆ ਲੋਕ ਜਾਂ ਨਹੀਂ ਜੀ। ਸ਼ਮੀ ਜੀ। ਜੀ
ਜੀ, ਬਹੁਤ ਬਹੁਤ ਧੰਨਵਾਦ ਭਾਜੀ, thank you ਜੀ ਸਮਾਂ ਦੇਣ ਵਾਸਤੇ ਤੇ ਖਾਸ ਖਾਸ ਖਬਰਾਂ ਤੇ ਉਹਨਾਂ ਤੇ ਤਬਸਰਾ ਕੀਤਾ ਜੀ। Thank you ਭਾਜੀ।
ਧੰਨਵਾਦ ਸ਼ਮੀ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਰ।